अंदर रहा ये कैसे हुआ जी बच्चा उधर से आ रहा था जी सेवा करने से आलू चुकने गया था जो कुत्ता मांगो पकड़ गया उसको पूरा गाल बट दिया जी उसके बाद में पूरा बाजू भी खत्म कर दिया है जी आपको किसने बताया ये ऐसी बात था? मेरे घर वाले फोन किया था तो मैं स्प्रे करता था जी पंच के आया जी तब तक मैं सारा पास टूटने लग गया उसके बाद में देखा था आलू के खेत में पे आया था तो वही मर गया था जी उसके साथ गया था अपना मम्मी के साथ में गया था जी पहले भी जाता रहता था हाँ पहले भी जाता था जी नाम क्या है इसका शिवम कुमार जी शिवम कुमार हाँ जी कितने कुत्ते हैं वहाँ वहाँ पंद्रह बीस कुत्ता था जी पहले भी किसी को पकड़ा है कुत्तों ने पहले तो गड्डी वाला जितना गड्डी जाता है रोड से सारा गंबा फिरता है क्या जी जगनपाल चाचो जी बहुत खराब है तुलसी तो नया मारता है ना कुत्ता है उसको कुछ नहीं करता है जी कितने साल कितने साल का बेटा था, था आपका 9 साल का जी हम क्या मांग करते हो तो? आप तो, तो गरीब आदमी है जो हम तो क्या को बोलें जी हमको तो कुछ मिलना चाहिए जी कितने बच्चे हैं तुम्हारे तो अभी तो चार बच्चा था एक तक वो खत्म हो गया तीन रह गया जी और ਇਨਾ ਲੜਕਾ ਇੱਕ ਕੁੜੀ ਆ ਇੱਕ ਦੋ ਲੜਕਾ ਆ ਤੇ ਤਿੰਨ ਮੁੰਡਾ ਦਾ ਜੀ 12 ਕੁਛ ਨੇ ਰਾਇ ਜੀ ਬੱਚਾ ਆ ਆਲੂ ਚੁਗਣ ਗਏ ਸੀ ਖੇਤ ਦੇ ਵਿੱਚ ਸਾਡੀ ਨਾਲ ਪੈ ਲਈ ਆ ਉੱਥੇ ਤਕਰੀਬਨ ਦੋ ਗਿੱਲੇ ਦੇ ਬਾਹੀ ਦੇ ਵਿੱਚ ਬੜਾ ਰੌਲਾ ਪੈ ਰਿਹਾ ਤੇ ਫਿਰ ਅਸੀਂ ਮੈਂ ਤੇ ਮੇਰੀ ਵਾਈਫ ਵੀ ਉੱਥੇ ਸ਼ਟਾਉਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਨਹੀਂ ਬੱਚੇ ਕਿਵੇਂ ਕੰਡੀਸ਼ਨ ਸੀ ਬੱਚੇ ਦੀ ਜਿਹੜੀ ਆਲਾ ਹਾਲਤ ਜੀ ਉਹਦੀ ਨਾਲੇ ਆਪਣੇ ਗਰਦਨ ਖਾਲੀ ਪਿੱਛੋਂ ਖੋਪੜੀ ਖਾਲੀ ਇੱਕ ਬਾਹ ਜੀ ਇੱਕ ਲੱਤ ਜੀ ਪਹਿਲਾਂ ਵੀ ਕੋਈ ਇਸ ਤਰ੍ਹਾਂ ਪਹਿਲਾਂ ਹੋਇਆ ਜੀ ਸਾਡੇ ਬੁੱਲਦ ਨਾਲ ਹੋਇਆ ਸੀ ਬੇੜੇ ਨਾਲ ਸਾਡੇ ਬੇੜਾ ਟਾਇਆ ਜੀ ਉੱਥੇ ਪਿਛਲੇ ਸਾਲ ਇੱਕ ਬੱਚਾ ਉਹ ਵੀ ਸੀ ਆਪਣੇ ਪਿੰਡ ਦੇ ਉਹ ਜੀ ਠੀਕ ਹੈ ਉਹਦੇ ਵਿੱਚ तकरीबन ਬਹੁਤ ਹਾਲਤ ਖਰਾਬ ਸੀ ਇਹ 2 ਪਿੰਡ ਦੇ ਖੇਤ ਐ ਇਹ ਢਿੰਗੀ ਚ ਆਉਂਦਾ ਇਹ ਢਿੰਗੀ ਪਹਿਲੀ ਆ ਗਈ ਢਿੰਗੀ ਪਿੰਡ ਤੇ ਪਹਿਲੀ ਆ ਗਈ ਕਿੰਨੇ ਕੁ ਕੁੱਤੇ ਸੀ ਉੱਧਰ ਆ ਕੁੱਤੇ तकरीबन 10 12 ਕੁੱਤੇ ਨੇ ਜੀ ਤੇ ਪਹਿਲਾਂ ਵੀ ਜਿਹੜਾ ਬੰਦਾ ਉੱਥੇ ਜਾਂਦਾ ਉਹ ਨੂੰ ਕਹਿੰਦੇ ਨੇ ਸਾਪ ਨੂੰ ਪੈਂਦੇ ਨੇ ਜੀ ਕਿਸ਼ਣ ਨੂੰ ਛੜਦੇ ਨਹੀਂ ਹੈਗੇ ਇਹ ਹਾਂ ਜੀ ਹਾਂ ਜੀ ਖੇਤ ਵਾਲਾ ਏਰੀਆ ਕਿਹਦਾ ਜਿੱਦੇ ਚ ਰਹਿੰਦੇ ਨੇ ਖੇਤ ਵਾਲਾ ਏਰੀਆ ਤਾਂ ਜੀ ਵਹਨ ਤਾਂ ਉੱਪਰੀ ਜਾਂਦੇ ਨੇ ਉਹ ਕੜਾਈ ਆਵਾਰਾ ਕੁੱਤੇ ਨੇ ਜੀ ਕੋਈ ਪਤਾ ਨਹੀਂ ਕਿਹੜੇ ਖੇਤ ਕਿੱਥੇ ਨੂੰ ਬਾਹਰ ਕਰਦੇ ਨੇ ਤਾਂ ਜਿਹੜਾ ਬੱਚਾ ਸੀ ਉਹ ਸਾਡੇ ਕੋਲ ਆਇਆ ਸੀ ਬਰੋਡ ਡੈੱਡ ਸੀ ਜਦੋਂ ਅਸੀਂ ਉਹਦਾ ਐਗਜ਼ਾਮੀਨੇਸ਼ਨ ਕੀਤਾ ਉਹਦੀ ਬੋਡੀ ਤੇ ਕਾਫੀ ਜਿਹੜਾ ਸੱਟਾਂ ਸੀ ਮਤਲਬ ਮੋਟੀਲੇਟਡ ਬੋਡੀ ਸੀ ਜਿਵੇਂ ਦਿਖਾਈ ਹੋ ਰਹੀ ਜੀ ਕਿਸੇ ਨੇ ਨਾ ਉਹ ਐਸ ਪਰ ਜਿਹੜਾ ਟੈਂਡੈਂਟ ਸੀ ਉਹ ਕਹਿੰਦੇ ਸੀ ਕਿ ਡੌਗ ਨੇ ਬਾਈਟ ਕੀਤੀ ਹੈ ਸੋ ਕਾਫੀ ਪਰ ਦੇਖਣ ਜੀ ਵੀ ਲੱਗ ਰਿਹਾ ਵੀ ਹਾਂ ਡੌਗ ਨੇ ਕੀਤੀ ਹੋਣੀ ਬਾਕੀ ਇਹ ਲਈ ਅਸੀਂ ਮੋਰਟੀਲ ਸ਼ਿਫਟ ਕਰਤੀਏ ਬੋਟ ਨੂੰ ਦੋ ਦੋ ਸੀ ਪੋਸਟ ਮਾਡੂ ਕਰਾਂਗੇ ਉਹ ਤੋਂ ਹੀ ਦੱਸ ਸਕਦੇ ਹਾਂ ਕਿ ਅਸਲ ਕਾਰਨ ਕੀ ਨਾਮ ਕੀ ਸੀ ਕਿੰਨੀ ਉਮਰ ਹੁੰਦੀ ਮੁੰਡੇ ਦਾ ਨਾਮ ਜੀ ਸ਼ਿਵਮ ਕੁਮਾਰ ਹੈ 9 ਸਾਲ ਦਾ ਬੱਚਾ ਸੀ ਉਹ ਤੇ ਉਹਦੇ ਰਹਿਏ ਚ ਉਹ ਜਿਹੜੇ ਪਿੰਡ ਹੈ ਡਿੰਗੀ ਕਹਿੰਦੇ ਆਂ ਬਿੰਗੀ ਕਿਸੇ ਦੇ ਘਰ ਨੌਕਰ ਰੱਖਿਆ ਹੋਇਆ ਸੀ ਮਿਹਰਾਂ ਦਾ ਫਾਦਰ ਸੀ ਸਰ ਜੀ ਇੰਨਾ ਜ਼ਿਆਦਾ ਕਿੰਨਾ ਕਟਿਆ ਹੋਇਆ ਸੀ ਲੱਗਦਾ ਹੈ ਦੇਖੋ ਕਾਫੀ ਡੈਮੇਜ ਸੀਗਾ ਸਿਰ ਤੇ ਵੀ ਡੈਮੇਜ ਹੈ ਜਦੋਂ ਐਗਜ਼ਾਮੀਨੇਸ਼ਨ ਕੀਤਾ ਹੈ ਸੋਦੇ ਗਰਦਨ ਤੇ ਵੀ ਹੈ ਕਾਫੀ ਬਾਈਕ ਰਿਬਾਂ ਤੇ ਵੀ ਹੈ ਬੈਕ ਤੇ ਵੀ ਹੈ ਮਤਲਬ ਕਾਫੀ ਮਿਊਟੀਲੇਟਡ ਬੋਡੀ ਸੀ